ਕੋਈ ਜੁੜਿਆ ਹੀ ਜੋੜੇਗਾ ਟੁਕੜੇ ਜਿਹੜੇ ਹੋਏ ਮਨ ਦੇ। ਜੁੜਿਆ ਹੀ ਜੋੜੇਗਾ ਟੁਕੜੇ ਜਿਹੜੇ ਹੋਏ ਮਨ ਦੇ।
ਆਪਣੇ Guru ਮਹਾਂਪੁਰਖਾਂ ਤੇ ਮਾਣ ਜ਼ਰੂਰ ਹੋਣਾ ਚਾਹੀਦਾ। ਤੇ ਇਸ ਗੱਲ ਦਾ ਮਾਣ ਤੁਸੀਂ ਸਾਰੇ ਹੀ ਕਰਿਓ ਵੀ ਤੁਸੀਂ ਇੱਕ ਮਰਦ Sant ਦੀ ਸੰਗਤ ਕੀਤੀ ਹੈ। ਇੱਕ ਮਰਦ Sant ਸੀ ਬਾਬਾ ਮਾਨ ਸਿੰਘ। ਜਿੰਨੀ ਬੜਕ ਨਾਲ ਉਹ ਸਟੇਜ ਤੋਂ ਬੋਲਦੇ ਸੀ ਨਾ ਜੀ, ਇੰਨੀ ਜੁਰਤ ਨਾਲ ਮੈਂ ਕਹਿੰਦਾ ਹੁਣ ਤੱਕ ਮੈਂ ਕਿਸੇ ਨੂੰ ਵੀ ਨਹੀਂ ਦੇਖਿਆ ਬੋਲਦਿਆਂ।
ਸਤਿ ਸ੍ਰੀ ਅਕਾਲ।
ਤੇ ਅੱਜ ਕੱਲ੍ਹ ਦੇ ਮੇਰੇ ਵਰਗੇ ਸੰਤਾਂ ਵਰਗੇ Sant ਨਹੀਂ ਸੀ ਉਹ। ਜਿਹੜੇ ਜਿਹੜਾ ਸਟੈਂਡ ਇੱਕ ਵਾਰੀ ਲੈ ਲਿਆ ਉਹ ਲੈ ਲਿਆ ਜੀ। ਉਹਦਾ ਕਾਰਨ ਇਹ ਹੈ ਉਹਨਾਂ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਲੱਗੀਆਂ ਹੋਈਆਂ ਸਨ। ਇਹ ਜੜ੍ਹਾਂ ਹੋਤੀ ਮਰਦਾਨ ਸੰਪਰਦਾ ਹੈ ਜੀ ਸਾਡੀ ਸਾਰਿਆਂ ਦੀ। ਰਾੜਾ Sahib ਸੰਪਰਦਾ ਵੀ ਅਸੀਂ ਕਹਿ ਦਿੰਨੇ ਆ, ਪਰ ਸਾਡੀ ਸਾਰਿਆਂ ਦੀ ਜੜ੍ਹ ਜਿਹੜੀ ਆ ਨਾ, ਚਾਹੇ ਰਾੜਾ Sahib ਹੋਵੇ, ਰਤਵਾੜਾ Sahib ਹੋਵੇ, ਚਾਹੇ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਹੋਣ, ਸਾਡੇ ਸਾਰਿਆਂ ਦੀ ਜੜ੍ਹ ਹੋਤੀ ਮਰਦਾਨ ਸੰਪਰਦਾ Sant ਬਾਬਾ ਕਰਮ Singh ਮਹਾਰਾਜ ਤੋਂ ਚੱਲਦੀ ਹੈ ਜੀ। ਤੇ Sant ਬਾਬਾ ਕਰਮ Singh ਮਹਾਰਾਜ ਉਹ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੌਰਾਨ ਇੱਕ ਸੌ ਇੱਕ ਬ੍ਰਹਮ ਗਿਆਨੀ ਪੈਦਾ ਕੀਤੇ ਨੇ। ਆਖੋ ਸਤਨਾਮ ਬਾਬਾ ਮਾਨ ਸਿੰਘ ਜੀ ਉਸੇ ਫੁਲਵਾੜੀ ਦੇ ਫੁੱਲ ਨੇ, ਤੇ ਮਾਣ ਕਰਿਆ ਕਰੋ ਵੀ ਤੁਸੀਂ ਇੱਕ ਮਰਦ ਮਹਾਂਪੁਰਸ਼ ਦੀ ਸੰਗਤ ਕੀਤੀ ਹੈ।
ਸ੍ਰੀ ਵਾਹਿਗੁਰੂ।
ਮੈਂ ਮਹਾਰਾਜ ਤੇ ਮਾਣ ਕਰਕੇ, ਆਪਣੀ ਸੰਪਰਦਾ ਤੇ ਵੱਡਿਆਂ ਤੇ ਮਾਣ ਕਰਕੇ, ਬਾਬਾ ਮਾਨ ਸਿੰਘ ਦੀ ਕਮਾਈ ਤੇ ਮਾਣ ਕਰਕੇ ਗੱਲ ਕਹਿਣਾ ਵੀ simran ਕਰੋ, ਰੱਜ ਰੱਜ ਕੇ ਕਰੋ, ਪਰ ਜੇ ਭਾਵਨਾ ਨਾਲ ਇੱਕ ਵਾਰੀ ਸਵੇਰੇ ਉੱਠ ਕੇ Sant ਬਾਬਾ ਮਾਨ ਸਿੰਘ ਦੀ ਕਮਾਈ ਦਾ ਧਿਆਨ ਧਰ ਲਿਆ ਕਰੋਗੇ, ਜੰਮ ਤੇ ਤੁਹਾਨੂੰ ਤਾਂ ਵੀ ਨਹੀਂ ਲੈਣ ਆਉਣਗੇ।
ਸਤਿ ਸ੍ਰੀ ਅਕਾਲ।
ਉਹ ਇਹੋ ਜਿਹਾ ਇਹੋ ਜਿਹਾ Sant ਹੋਇਆ ਜਿਹਨੇ ਆਪਣਾ ਸਟੈਂਡ ਨਹੀਂ ਛੱਡਿਆ। ਅਸੀਂ ਉਹਨਾਂ ਨੂੰ ਸੁਣਦੇ ਰਹੇ ਹਾਂ। ਮੈਂ ਭਾਈ ਤਾਰੂ Singh ਦਾ ਪ੍ਰਸੰਗ ਇੰਨਾ ਕੁ ਜ਼ਿਆਦਾ ਸੁਣਿਆ ਨਾ ਮਹਾਂਪੁਰਸ਼ਾਂ ਦਾ ਵੀ ਮੈਨੂੰ ਕੱਲਾ ਕੱਲਾ ਬੋਲ ਉਹਨਾਂ ਦਾ ਜ਼ੁਬਾਨੀ ਯਾਦ ਹੋ ਗਿਆ ਸੀ। ਤੇ ਸਭ ਤੋਂ ਪਹਿਲਾਂ Sant ਬਾਬਾ ਮਾਨ ਸਿੰਘ ਮਹਾਰਾਜ ਦਾ Kirtan, ਉਦੋਂ ਬਾਅਦ 'ਚ ਫਿਰ ਹੌਲੀ ਹੌਲੀ ਰਾੜਾ Sahib ਦੀ ਸੰਪਰਦਾ ਨਾਲ ਸਾਡਾ ਸੰਬੰਧ ਜੁੜਿਆ। ਤੇ ਵੇਖੋ, ਮੈਂ ਇਹ ਸੱਚੀ ਗੱਲ ਤੁਹਾਨੂੰ ਕਹਿਣ ਲੱਗਾ ਵੀ ਜਿਹੜਾ ਕਦੇ ਆਪਣੇ ਘਰੋਂ ਚੋਰੀ ਜਾਂਦਾ ਸੀ, ਸਾਡੇ ਨੇੜੇ ਮਹਾਂਪੁਰਸ਼ਾਂ ਦੇ ਦੀਵਾਨ ਲੱਗੇ ਸੀ ਇੱਕ ਵਾਰੀ ਟੁੱਟ ਕਲਾਂ, ਤੇ ਮੈਂ ਚੋਰੀ ਆਪਣੇ ਪਰਿਵਾਰ ਤੋਂ ਰਾਤ ਨੂੰ ਕੱਲਾ ਛੋਟੀ ਜਿਹੀ ਉਮਰ ਵਿੱਚ ਮੈਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ, ਦੀਵਾਨ ਸੁਣਨ ਵਾਸਤੇ ਉੱਥੇ ਗਿਆ ਸੀ। ਤੇ ਉਹ ਸਮਾਂ ਇਹ ਵੱਡਿਆਂ ਦੀ ਕਮਾਈ ਹੈ ਵੀ ਜਿਹੜਾ ਕਦੇ ਜਾ ਜਾ ਕੇ ਸੰਗਤ ਵਿੱਚ ਬੈਠ ਬੈਠ ਕੇ ਉਹਨਾਂ ਦੇ ਦੀਵਾਨ ਸੁਣਦਾ ਸੀ, ਅੱਜ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੇ ਸਟੇਜਾਂ ਤੇ ਬੈਠ ਕੇ ਅਸੀਂ ਬੋਲਣ ਜੋਗੇ ਹੋ ਗਏ ਹਾਂ।
ਸਤਿ ਸ੍ਰੀ ਅਕਾਲ।
ਇੱਕ ਇੱਕ ਬੇਨਤੀ ਸੁਣੋ, ਉਸ ਪ੍ਰਚਾਰਕ ਨੂੰ, ਸੰਗਤ ਉਸ ਮਹਾਂਪੁਰਸ਼ ਦੀ ਕਰੋ ਜਿਹਦੀ ਸੰਗਤ ਕੀਤਿਆਂ ਹੋਇਆਂ ਤੁਹਾਡੀ ਸ਼ਰਧਾ, ਤੁਹਾਡਾ ਵਿਸ਼ਵਾਸ ਸ੍ਰੀ Guru Granth Sahib ਤੇ ਵੱਧ ਜਾਵੇ, ਘਟੇ ਨਾ ਅੱਗੇ ਨਾਲੋਂ। ਤੇ ਬਾਬਾ ਮਾਨ ਸਿੰਘ ਜੀ ਮਹਾਰਾਜ, ਰਾੜੇ Sahib ਵਾਲੇ Sant ਮਹਾਰਾਜ, ਇਹਨਾਂ ਇਨ ਇਹੋ ਜਿਹੇ ਮਹਾਂਪੁਰਸ਼ਾਂ ਦੇ ਵੇਖੋ ਕਿੰਨਾ ਲੰਮਾ ਸਮਾਂ ਹੋ ਗਿਆ ਮਹਾਰਾਜ ਰਾੜੇ Sahib ਵਾਲਿਆਂ ਨੂੰ ਸੰਸਾਰ ਤੋਂ ਗਿਆ ਹੋਇਆ, ਪਰ ਉਹਨਾਂ ਦੇ ਲਾਏ ਹੋਏ ਬੂਟੇ ਅੱਜ ਵੀ ਹਰੇ ਨੇ ਜੀ, ਅੱਜ ਵੀ ਹਰੇ ਨੇ। ਕਾਰਨ ਕੀ ਹੈ ਵੀ ਉਹਨਾਂ ਦੀ ਕਮਾਈ ਬੜੀ ਤਕੜੀ ਸੀ, ਉਹਨਾਂ ਦੀਆਂ ਨੀਹਾਂ ਬੜੀਆਂ ਮਜ਼ਬੂਤ ਸੀ। ਅੱਜ ਵੀ Sant ਮਹਾਰਾਜ ਰਾੜੇ Sahib ਵਾਲਿਆਂ ਦੀ ਕੈਸਟ ਸੁਣ ਲਓ, ਅੱਜ ਵੀ ਉਹਨਾਂ ਦੀਆਂ ਕੈਸਟਾਂ ਸੁਣ ਸੁਣ ਕੇ ਮਨ ਵਿਰਾਗ ਵਾਲੇ ਪਾਸੇ ਚਲਿਆ ਜਾਂਦਾ ਜੀ। ਅੱਜ ਵੀ ਸੰਗਤਾਂ ਜੁੜਦੀਆਂ ਨੇ, ਉਹਨਾਂ ਦੀ ਕਮਾਈ ਬੋਲਦੀ ਹੈ। ਇਹੋ ਜਿਹੇ ਮਹਾਂਪੁਰਸ਼ਾਂ ਦੀ ਸੰਗਤ ਕਰੋ ਜਿਨ੍ਹਾਂ ਦੀ ਸੰਗਤ ਕੀਤਿਆਂ ਤੁਹਾਡੀ ਸ਼ਰਧਾ ਭਾਵਨਾ ਵੱਧ ਜਾਵੇ। ਬਈ ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ। ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ।
ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ। ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ।
ਬੋਲੋ ਭੈਣੋ ਗੱਜ ਕੇ। ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ। ਸਾਧੂ ਪਰੇ ਤੋਂ ਪਰੇ ਜੱਗ ਵਿੱਚ, ਗੱਜ ਕੇ ਗੱਜ ਕੇ।
ਓ ਤੇਰੇ ਵਰਗਾ ਤੂੰ ਹੀ
ਸਾਧੂ ਪਰੇ ਤੋਂ ਪਰੇ ਜੱਗ ਹੋਏ ਨੇ ਜੀ, ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ। ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ।
ਓ ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ। ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ, ਤੇਰੇ ਵਰਗਾ ਤੂੰ ਹੀ ਪਿਆਰਿਆ।
ਬੋਲੋ ਬਈ। ਪਰੇ ਤੋਂ ਪਰੇ ਜੱਗ ਵਿੱਚ,
ਤੇਰੇ ਵਰਗਾ ਤੂੰ ਹੀ ਪਿਆਰਿਆ।
ਤੇਰੇ ਵਰਗਾ ਤੂੰ ਹੀ ਪਿਆਰਿਆ, ਤੇਰੇ ਵਰਗਾ ਜੀ ਤੂੰ ਹੀ ਪਿਆਰਿਆ।
ਤੇਰੇ ਵਰਗਾ ਜੀ ਤੂੰ ਹੀ ਪਿਆਰਿਆ, ਤੇਰੇ ਵਰਗਾ ਜੀ ਤੂੰ ਹੀ ਪਿਆਰਿਆ।
ਤੇਰੇ ਵਰਗਾ ਜੀ ਤੂੰ ਹੀ ਪਿਆਰਿਆ, ਤੇਰੇ ਵਰਗਾ ਜੀ
ਤੂੰ ਹੀ ਪਿਆਰਿਆ।
ਸਾਧੂ ਪਰੇ ਤੋਂ ਪਰੇ, ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ,
ਤੇਰੇ ਵਰਗਾ ਤੂੰ ਹੀ ਪਿਆਰਿਆ।
ਓਏ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ,
ਤੇਰੇ ਵਰਗਾ ਤੂੰ ਹੀ ਪਿਆਰਿਆ।
ਓ ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ,
ਤੇਰੇ ਵਰਗਾ ਤੂੰ ਹੀ ਪਿਆਰਿਆ।
ਓ ਸਾਧੂ ਪਰੇ ਤੋਂ ਪਰੇ ਜੱਗ ਵਿੱਚ ਹੋਏ ਨੇ,
ਤੇਰੇ ਵਰਗਾ ਤੂੰ ਹੀ ਪਿਆਰਿਆ।
ਹਾਂਜੀ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਿ ਉਪਕਾਰੀ ਆਏ, ਜੀ ਦਾਨ ਦੇ
ਭਗਤੀ ਲਾਇਨ।
ਜੀ ਦਾਨ ਦੇ
ਭਗਤੀ ਲਾਇਨ।
ਹਰ ਸਿਉ ਲੈਣ
ਮਿਲਾਏ।
ਸ੍ਰੀ ਗੁਰੂ ਸ਼ਬਦ ਕਮਾਏ
ਜਿਨ।
ਸ੍ਰੀ ਗੁਰੂ ਸ਼ਬਦ
ਕਮਾਏ ਜਿਨ।
ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ
ਬੰਦਨਾ,
ਤਿਨ ਸੰਤਨ ਕੋ
ਬੰਦਨਾ,
ਸਿਰ ਚਰਨਨ ਪਰ
ਤਾਰ।
ਸ੍ਰੀ ਗੁਰੂ ਸ਼ਬਦ
ਕਮਾਏ ਜਿਨ।